ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਹਾਂਜੀ, ਹੁਣ ਅਸੀਂ ਚਾਹ ਲੈ ਕੇ ਚੱਲੇ ਹੋਏ ਸੀਗੇ ਲੇਬਰ ਵਾਸਤੇ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਸਾਡੀ ਫਰੈਂਡ ਆ ਹੁਣ ਤੇ ਆ ਆਪਣੇ ਇੱਥੇ ਹੈਗੀ ਚੌਂਕੀ ਤੇ ਅੱਗੇ ਮਾੜੀ ਮੋਟੀ ਗੱਲਬਾਤ ਕਿਸੇ ਨਾਲ ਹੋ ਜਾਂਦੀ ਆ ਤਾਂ ਲੋਕੀ ਛੇਤੀ ਚੌਂਕੀ ਲਾਗੇ ਤੇ ਬਹਿ ਜਾਂਦੇ, ਇੱਥੋਂ ਦੀ ਨਾਨ ਖਾਂਦੇ ਹੁੰਦੇ ਆ ਜੀ। ਤੇ ਬਾਕੀ ਅਸੀਂ ਤੁਹਾਨੂੰ ਦਿਖਾਉਂਦੇ ਆ, ਆਹ ਇੱਥੇ ਲਾਗੇ ਹੈਗਾ ਹੁਣ ਸਾਡੇ ਪੈਟਰੋਲ ਪੰਪ। ਤੇਲ ਤੂਲ ਪਵਾਉਣ ਦਾ ਤਾਂ ਸੌਖਾ ਹੋ ਗਿਆ ਹੁਣ ਸਾਨੂੰ, ਲਾਗੇ ਆ ਗਿਆ ਪੈਟਰੋਲ ਪੰਪ। ਆਹ ਦੇਖੋ, ਇਹ ਹੈਗਾ ਜੀ ਰੋਡ ਸੈਂਟਰ ਜੇਲ੍ਹ ਤਾਜਪੁਰ ਰੋਡ, ਲੁਧਿਆਣਾ, ਪੰਜਾਬ। ਮੌਸਮ ਹੋ ਗਿਆ ਜੀ ਖਰਾਬ, ਆ ਗਏ ਆਪਾਂ ਹੁਣ ਰੋਡ ਤੇ, ਤੇ ਬੰਦੇ ਉੱਥੇ ਆਪਣੇ ਲੇਬਰ ਵਾਲੇ ਲੱਗੇ ਹੋਏ ਆ ਤੇ ਚਾਹ ਪਿਆਉਣ ਚੱਲੇ ਆ। ਅੱਖਾਂ 'ਚ ਘੱਟਾ ਬਹੁਤ ਪਈ ਜਾਂਦਾ, ਹਨੇਰ ਬਹੁਤ ਚੱਲ ਪਿਆ। ਆਹ ਦੇਖੋ ਜੀ ਕਿੰਨੇ ਵਧੀਆ ਫੁੱਲ ਆ ਹੈਗੇ, ਪਰ ਨਾਲੇ ਤੇ ਆ। ਦੇਖੋ ਜੀ, ਹੈਗਾ ਤਾਂ ਬੁੱਢਾ ਦਰਿਆ ਸੀਗਾ, ਪਰ ਗੰਦਾ ਨਾਲਾ ਬਣਾਤਾ। ਕਿੰਨਾ ਤੇਜ਼ ਪਾਣੀ ਆ, ਬੰਦੇ ਨੂੰ ਉਂਝ ਹੀ ਬੰਦਾ ਵਿੱਚ ਡਿੱਗਦੇ ਸਾਹ ਨਹੀਂ ਆਉਣਾ ਹੈਗਾ। ਸਾਡੇ ਦੇਖਦੇ ਦੇਖਦੇ ਇੱਕ ਬੰਦਾ ਵਿੱਚ ਡਿੱਗ ਗਿਆ ਸੀਗਾ, ਉਹ ਲੱਭਿਆ ਹੀ ਨਹੀਂ ਵਿਚਾਰਾ। ਦੇਖੋ ਕਿੰਨਾ ਪਾਣੀ ਆ ਰਿਹਾ ਗੰਦਾ। ਡੈਂਗਾਂ ਨੇ ਸਾਰਾ ਨਰਕ ਮਾਰਿਆ ਪਿਆ ਵਾ, ਬਹੁਤ ਜ਼ਿਆਦਾ ਗੰਦ ਪਾਉਂਦੇ ਆ ਲੋਕੀ। ਡੈਂਗਾ ਬੰਦ ਹੀ ਨਹੀਂ ਕਰਾਉਂਦੇ ਹੈਗਾ।
ਕਿੱਧਰ ਗਏ ਬੰਦੇ ਦੇਖਦੇ
ਉਹ ਦੇਖੋ ਜੀ ਸਾਡੀ ਟਰਾਲੀ ਖੜੀ।
ਬੰਦੇ ਨੇ ਦੇਖੀ।
ਬੰਦੇ ਦੇਖਦੇ ਨਹੀਂ ਪਏ ਕਿੱਥੇ ਆ। ਦੇਖਦੇ ਆ ਜਾ ਕੇ ਲਾਗੇ, ਸ਼ਾਇਦ ਇੱਟਾਂ ਉੱਟਾਂ 'ਚ ਲੁੱਕ ਕੇ ਬੈਠੇ ਹੋਣ ਕਿਤੇ, ਪਾਣੀ ਪੂਣੀ ਪੀਂਦੇ ਹੋਣਗੇ। ਪਾਣੀ ਵੀ ਲਿਆਉਣਾ ਭੁੱਲ ਗਏ। ਉਹ ਬੈਠੇ ਆ ਜੀ।
ਹਾਂ, ਇੱਟਾਂ ਦੇ ਵਿੱਚ ਹੀ ਲੁੱਕ।
ਆ ਪਹੁੰਚ ਗਏ ਆ ਜੀ ਅੱਡੇ ਤੇ। ਆਹ ਦੇਖੋ ਟਰੈਕਟਰ ਖੜਾ। ਆ ਲਿਆਂਦੀ ਆ ਜੀ ਚਾਹ, ਨਾਲ ਲਿਆਏ ਆ ਬ੍ਰੈਡ। ਮੈਂ ਕਿਹਾ ਭੁੱਖ ਤਾਂ ਲੱਗ ਹੀ ਜਾਂਦੀ ਆ ਮਾੜੀ ਮੋਟੀ। ਚਾਹ ਨਾਲ ਵੈਸੇ ਵੀ ਕੁਝ ਖਾਣ ਨੂੰ ਜੀ ਕਰ ਜਾਂਦਾ ਜਦੋਂ ਕੰਮ ਕੁਮ ਕਰਦਾ ਹੋਵੇ ਕੋਈ। ਆਹ ਦੇਖੋ ਲੱਗੀ ਪੈਣ ਚਾਹ।